ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਕਿ ਆਹ ਕੀ ਬਣ ਗਏ ਸਤਲੁਜ ਦੇ ਹਾਲਾਤ। ਹਰ ਇੱਕ ਚੀਜ਼ ਦਾ ਟਾਈਮ ਹੈ, ਟਾਈਮ ਤੋਂ ਪਹਿਲਾਂ ਕੁਝ ਵੀ ਨਹੀਂ ਹੋ ਸਕਦਾ। ਔਰ ਮੈਂ ਜੋ ਤੁਹਾਨੂੰ ਤਸਵੀਰ ਦਿਖਾਉਣ ਜਾ ਰਿਹਾ, ਬਿਲਕੁਲ ਇਹ ਸਹੀ ਹੈ ਕਿ ਆਹ ਕੀ ਬਣ ਗਏ ਸਤਲੁਜ ਦੇ ਹਾਲਾਤ। ਇਸ ਟਾਈਮ ਪਾਣੀ ਬਹੁਤ ਜ਼ਿਆਦਾ ਘਟ ਚੁੱਕਿਆ ਔਰ ਇਹ ਹਾਲਾਤ ਕੀ ਬਣ ਗਏ ਕਿ ਦਰਿਆ ਦੇ ਵਿੱਚ ਹੁਣ ਪਾਣੀ ਵਿੱਚੋਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਸਕਦਾ, ਪਰ ਮੈਂ ਦੱਸ ਸਕਦਾ ਕਿ ਹੁਣ ਮੁਸ਼ਕ ਪਾਣੀ ਚੋਂ ਮਾਰਨ ਲੱਗ ਗਿਆ ਹੈ। ਜੋ ਲੁਧਿਆਣੇ ਦੇ ਵਿੱਚ ਫੈਕਟਰੀਆਂ ਦਾ ਜਾਂ ਫਿਰ ਉਹ ਜੋ ਗੰਦਾ ਨਾਲਾ ਹੈ, ਉਹ ਪਾਣੀ ਵਿੱਚ ਪੈਂਦਾ ਹੈ, ਤਾਂ ਹੁਣ ਆਉਣਾ ਸ਼ੁਰੂ ਹੋ ਚੁੱਕਿਆ ਹੈ। ਸਾਹਮਣੇ ਇਹ ਤਸਵੀਰ ਦੇਖੋ ਕਿ ਸਾਰਾ ਹੁਣ ਇਸ ਜਗ੍ਹਾ ਖਾਲੀ ਹੋ ਚੁੱਕੀ ਹੈ। ਹਰ ਇੱਕ ਜਗ੍ਹਾ ਇਹ ਸਾਰੀ ਖਾਲੀ ਹੋ ਗਈ ਹੈ। ਇਸ ਜਗ੍ਹਾ ਤੇ ਜੋ ਇਹ ਸਾਈਡਾਂ ਨੇ ਬਰਾਬਰ ਪਾਣੀ ਸੀ, ਤਾਂ ਹੁਣ ਪਾਣੀ ਬਿਲਕੁਲ ਦਰਿਆ ਦੇ ਅੰਦਰ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਲਾਤ ਹੁਣ ਇੱਕ ਪਾਸੇ ਜਦੋਂ ਜ਼ਿਆਦਾ ਪਾਣੀ ਹੁੰਦਾ, ਆਪਾਂ ਕਹਿੰਦੇ ਕਿ ਪਾਣੀ ਘੱਟ ਜੇ, ਪਰ ਹੁਣ ਦੇ ਜੋ ਹਾਲਾਤ ਨੇ, ਹੁਣ ਤਾਂ ਇਸ ਤਰ੍ਹਾਂ ਦੇ ਨੇ ਕਿ ਥੋੜ੍ਹਾ ਜਿਹਾ ਪਾਣੀ ਵੱਧ ਜਾਏ ਤਾਂ ਉਹ ਚੰਗਾ ਹੈ, ਕਿਉਂਕਿ ਫਿਰ ਹੁਣ ਹਾਲਾਤ ਬਹੁਤ ਜ਼ਿਆਦਾ ਮੁਸ਼ਕ ਸਮੈਲ ਮਾਰ ਰਿਹਾ ਪਾਣੀ ਦੇ ਵਿੱਚੋਂ। ਤਾਜ਼ਾ ਹਾਲਾਤ ਨੇ ਹੁਣ ਜਿਹੜਾ ਪਾਣੀ ਚੱਲ ਰਿਹਾ, ਮੁਸ਼ਕ ਸਮੈਲ ਮਾਰ ਰਿਹਾ, ਕਿਉਂਕਿ ਪਾਣੀ ਹੁਣ ਬਹੁਤ ਜ਼ਿਆਦਾ ਘੱਟ ਚੁੱਕਿਆ ਦਰਿਆ ਦੇ ਵਿੱਚ। ਜੋ ਤਸਵੀਰਾਂ ਇਸ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ, ਇਹ ਕੰਢਿਆਂ ਤੋਂ ਵੀ ਤਕਰੀਬਨ ਹੁਣ ਤਾਂ ਕੰਢੇ ਵੀ ਨਹੀਂ ਕਹਿ ਸਕਦੇ, ਬਿਲਕੁਲ ਅੰਦਰ ਪਾਣੀ ਚਲ ਗਿਆ ਹੈ। ਪਾਣੀ 'ਚੋਂ ਸਮੈਲ ਆ ਰਹੀ ਹੈ। ਕਦੋਂ ਜ਼ਿਆਦਾ ਪਾਣੀ ਸੀ ਤਾਂ ਹਾਲਾਤ ਕਿੰਨੇ ਚਿੰਤਾਜਨਕ ਸੀ। ਅਰਦਾਸਾਂ ਰੋਜ਼ ਹੁੰਦੀਆਂ ਸੀ ਕਿ ਪਾਣੀ ਘੱਟ ਜੇ। ਹੁਣ ਇੰਨਾ ਜ਼ਿਆਦਾ ਘੱਟ ਗਿਆ ਪਾਣੀ ਕਿ 2-3 ਦਿਨਾਂ ਬਾਅਦ ਫਿਰ ਉਹੀ ਕਹਿਣਾ ਪਊਗਾ ਕਿ ਥੋੜ੍ਹਾ ਪਾਣੀ ਵੱਧ ਜਾਏ, ਬਹੁਤ ਜ਼ਿਆਦਾ ਸਮੈਲ ਆ ਰਹੀ ਹੈ। ਦੂਜੇ ਪਾਸੇ ਇਹ ਜੋ ਏਰੀਆ ਹੈ, ਜੋ ਮੰਡ ਏਰੀਆ ਹੈ, ਇਸ ਏਰੀਏ 'ਚ ਬੜੀ ਵੱਡੀ ਪਰੇਸ਼ਾਨੀ ਹੈ ਕਿ ਇਹ ਦਰਿਆ ਦਾ ਪਾਣੀ ਫਿਰ ਜ਼ਿਆਦਾਤਰ ਗਰੀਬ ਤਬਕੇ ਦੇ ਲੋਕ ਰਹਿੰਦੇ ਆ, ਇਹ ਪਾਣੀ ਫਿਲਟਰ ਹੋ ਕੇ ਉੱਪਰ ਆਉਂਦਾ, ਫਿਰ ਨਲਕੇ ਲੱਗੇ ਹੋਏ ਜੀ ਵੀ ਉਹ ਪਾਣੀ ਜਦੋਂ ਲੋਕ ਪੀਂਦੇ ਆ ਤਾਂ ਕਾਫੀ ਜ਼ਿਆਦੀਆਂ ਬਿਮਾਰੀਆਂ ਫੈਲਦੀਆਂ। ਤਾਂ ਹੁਣ ਫਿਰ ਦਰਿਆ ਦੀ ਤਸਵੀਰ ਹੈ ਜੋ ਪਹਿਲਾਂ ਅੱਜ ਤੋਂ 4 ਮਹੀਨੇ ਸੀ, ਉਹ ਬਣ ਚੁੱਕੀ ਹੈ। ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪਾਣੀ ਬਹੁਤ ਜ਼ਿਆਦਾ ਘਟ ਚੁੱਕਿਆ ਹੈ। ਅੱਗੇ ਤੱਕ ਤਸਵੀਰ ਸਾਰੀ ਦਿਖਾਉਂਦੇ ਹਨ ਨਾਲ ਨਾਲ। ਇਹ ਹੁਣ ਨਾਲ ਨਾਲ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ।
ਇਹ ਤਸਵੀਰ ਤੁਸੀਂ ਹੁਣ ਇਹ ਸਾਰੀ ਦੇਖ ਚੁੱਕੇ ਹੋ। ਥੋੜ੍ਹੀ ਹੋਰ ਤਸਵੀਰ ਮੈਂ ਦਿਖਾਉਣਾ ਕਿ ਆਹ ਜਗ੍ਹਾ ਦੇਖੋ ਕਿ ਇੱਥੇ ਪਾਣੀ ਇਸ ਥਾਂ ਦੇ ਬਰਾਬਰ ਪਾਣੀ ਸੀ, ਪਰ ਹੁਣ ਪਾਣੀ ਕਿੱਥੇ ਚੱਲ ਰਿਹਾ ਹੈ। ਕੁਦਰਤ ਦੇ ਰੰਗ ਨੇ, ਪਰਮਾਤਮਾ ਬੇਅੰਤ ਹੈ। ਜਦੋਂ ਬਾਰਿਸ਼ ਦਾ ਟਾਈਮ ਸੀ ਤਾਂ ਕਿੰਨਾ ਪਾਣੀ ਸੀ ਤੇ ਹੁਣ ਕਿੰਨਾ ਪਾਣੀ ਹੈ, ਤੁਸੀਂ ਆਈਡੀਆ ਜ਼ਰੂਰ ਲਾ ਲਿਆ ਹੋਣਾ।
ਮੈਂ ਕੰਮ ਤੇ ਸੀ ਜੀ। ਦੁਪਹਿਰ ਸਵੇਰੇ ਪਹਿਲਾਂ ਪਾਣੀ ਲਾਉਣ ਲੱਗੀ ਸੀ, ਦੁਪਹਿਰ ਵੇਲੇ ਤਾਂ ਮੇਰੇ ਤੋਂ ਡਾਇਲ ਹੋ ਗਿਆ ਸੀਗਾ। ਉਹ ਮੇਰੇ ਤੋਂ ਲੱਗ ਗਿਆ ਸੀਗਾ। ਹਾਂਜੀ।
ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਹਾਡੇ ਏਰੀਏ ਦਾ ਕੀ ਹਾਲ ਹੈ, ਤੁਸੀਂ ਆਪਣੇ ਕੀਮਤੀ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸੋ। ਇਹ ਸਾਹਮਣੇ ਜੋ ਤੁਸੀਂ ਕਿੱਕਰ ਦੇਖ ਸਕਦੇ ਹੋ, ਕਿੱਕਰ ਦਾ ਦਰਖਤ ਇਸ ਜਗ੍ਹਾ ਤੇ ਸੀ, ਇਸ ਥਾਂ ਤੇ ਜਦੋਂ ਜ਼ਿਆਦਾ ਪਾਣੀ ਸੀ ਇੱਥੋਂ ਇਹ ਪੱਟਿਆ ਗਿਆ ਤੇ ਹੁਣ ਉਹ ਸਾਹਮਣੇ ਥਾਂ ਤੇ ਪਿਆ ਹੈ।